ਕਿੰਨੇ ਕਿੰਨੇ ਮਗਰ ਨੇ ਹਲ? ਪੰਦਰਾਂ ਹਲ ਨੇ। ਬਾਕੀ ਆਪਾਂ ਦੇਖਦੇ ਆਂਗੇ ਚਲਾ ਕੇ ਵੀ ਕਿਵੇਂ ਚੱਲਦਾਗਾ। ਤੀਜਾ ਵੀ ਗੇਅਰ ਆ।
ਉੱਨੀ ਸੌ ਦੇ ਕਰਾਂਗੇ।
ਉੱਨੀ ਸੌ ਦੇ, ਉੱਨੀ ਸੌ ਤੇ ਆ, ਦੋ ਹਜ਼ਾਰ ਤੇ। ਹਾਂਜੀ ਮਿੱਤਰੋ, ਸਵਾਗਤ ਆ ਵੀ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤਰੀਕ ਹੈਗੀ ਅੱਠ, ਕੰਪਿਊਟਰ ਕਰਾ ਲੱਗਾ ਹੋਇਆ ਵਾਹਣ ਦੇ ਵਿੱਚ ਦੇਖੋ, ਤੇ ਆਪਾਂ ਵਾਹੁਣ ਲੱਗੇ ਹੋਏ ਅੱਜ। ਤੇ ਉਹ ਪੰਜਾਹ ਪੰਜਾਹ ਡੀ ਪਿੱਛੇ ਤੇਰਾਂ ਹਲ ਨੇ, ਤੇ ਇੱਧਰ ਬਵੰਜਾ ਦਸ ਪਿੱਛੇ ਪੰਦਰਾਂ। ਤੁਹਾਨੂੰ ਦਿਖਾ ਦਈਏ ਕਿੰਨੇ ਕਿੰਨੇ ਮਗਰ ਨੇ ਹਲ। ਪੰਦਰਾਂ ਹਲ ਨੇ। ਬਾਕੀ ਆਪਾਂ ਦੇਖਦੇ ਆਂਗੇ ਚਲਾ ਕੇ ਵੀ ਕਿਵੇਂ ਚੱਲਦਾਗਾ। ਲਾਉਣ ਦੋ ਗੇੜਾ ਹਜੇ ਇਹਨੂੰ। ਲਓ ਵੀ ਪੰਦਰਾਂ ਹਲਾਂ ਤੇ ਦੇਖੋ ਏਰੀਆ ਦੇਖੋ, ਹਲ ਵੀ ਪੂਰੇ ਲੱਗ ਰਹੇ ਨੇਗੇ। ਵੀਡੀਓ ਦੇ ਵਿੱਚ ਭਾਵੇਂ ਤੁਹਾਨੂੰ ਥੋੜਾ ਘੱਟ ਲੱਗੇ, ਮਿੱਟੀ ਦੇਖੋ ਕਿੱਥੇ ਕਿੱਥੇ ਪਈ ਜਾਂਦੀ ਹੈ। ਪੂਰੀ ਡੂੰਘਾਈ ਲੈ ਰਹੇ ਨੇ ਹਲ। ਤੀਜਾ ਵੀ ਗੇਅਰ ਆ। ਤੇ ਲਓ ਵੀ ਮਿੱਤਰੋ, ਪਹਿਲਾਂ ਆਪਾਂ ਤੁਹਾਨੂੰ ਹਲ ਦਿਖਾ ਦਈਏ ਵੀ ਪੰਦਰਾਂ ਨੇਗੇ। ਤੇ ਦੇਖੋ ਗਿਣ ਲਓ, ਗਿਣ ਲਿਓ ਮਾੜਾ ਜਿਹਾ ਵੀ ਕਿਤੇ ਵੀ ਤੁਸੀਂ ਘੱਟ ਵੱਧ ਕਹੋ। ਲੈ ਗਿਣ ਲਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਤੇ ਅੱਠ ਸੋਲਾਂ, ਇੱਕ ਘੱਟ ਹੁੰਦਾ ਮੂਰੇ। ਤੇ ਬਵੰਜਾ ਦਸ ਜੌਂਡੀਅਰ ਆ, ਬਿਲਕੁਲ ਸਿੰਪਲ ਆ। ਕਿਹੜੇ ਗੇਅਰ 'ਚ ਚਲਾਵੇਂਗਾ? ਚੱਲ ਦੂਜੇ ਵਿੱਚ ਪਾਈ, ਦੂਜਾ ਵੀ ਆ ਫੋਨ ਰੱਖੀ ਮਾੜਾ ਮਾੜਾ ਜਿਹਾ ਉਧਰ।
ਦੂਜੇ ਵੀ ਚ
ਦੂਜਾ ਵੀ ਗੇਅਰ ਹੈਗਾ।
ਲੀਵਰ ਥੱਲੇ ਅੰਦਰ ਥੋੜਾ ਸੈਂਸਿੰਗ ਰੱਖਿਓ, ਗਿੱਲਾ ਵੱਧ।
ਠੀਕ ਆ, ਵੱਡਾ ਥੱਲੇ ਧਰ ਦੇ, ਉਤਲਾ ਉਹ ਕਰ ਲਾ। ਦੋ ਹਜ਼ਾਰ ਕਰ ਦੇ, ਲੈ ਦੋ ਹਜ਼ਾਰ ਕਰਦੇ ਕਰਦੇ ਲੈ ਜਾ।
ਥੱਲੇ।
ਦੋ ਸੌ ਤੋਂ ਡੇਢ ਸੌ ਆਰਪੀਐਮ ਤੋੜ ਰਿਹਾ ਹੈਗਾ। ਲੀਵਰ ਦੇਖੋ ਪੂਰਾ ਥੱਲੇ ਹੈਗਾ, ਪੂਰਾ ਦਾ ਪੂਰਾ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਵਧੀਆ ਡੂੰਘਾਈ ਲੈ ਰਿਹਾ ਹੈਗਾ, ਵਾਹਣ ਰਮਿਆ ਹੋਇਆ ਹੈਗਾ ਤਾਂ ਕਰਕੇ। ਬਾਕੀ ਦੇਖੋ ਮੋੜਦਾ ਲੈ
ਉੱਨੀ ਸੌ ਦੇ ਕਰਾਂਗੇ।
ਉੱਨੀ ਸੌ ਤੇ ਉੱਨੀ ਸੌ ਤੇ ਆ, ਦੋ ਹਜ਼ਾਰ ਤੇ ਛੱਡਿਆ ਸੀਗਾ, ਉੱਨੀ ਸੌ ਆਰਪੀਐਮ ਨੇ ਗਏ ਤੇ। ਕਿੰਨੇ ਤੋੜ ਰਿਹਾ ਓਏ? ਸੌ ਤੋਂ ਡੇਢ ਸੌ ਤੋੜ ਰਿਹਾ, ਸੌ ਡੇਢ ਸੌ ਆਰਪੀਐਮ ਤੋੜ ਰਿਹਾ ਹੈਗਾ। ਇੱਕ ਆਪਾਂ ਇਹਦੇ ਟਿਲਟ ਸਟੀਅਰਿੰਗ ਪਾਤਾ ਦੇਖੋ, ਡਿਜੀਟਲ ਮੀਟਰ ਪਾਏ ਨੇਗੇ ਦੇਖੋ, ਪੂਰੇ ਡੂੰਘੇ ਲੱਗ ਰਹੇ ਨੇ ਹਲ ਐਨ। ਇਹਦੇ ਪਿੱਛੇ ਤੇਰਾਂ ਹਲ ਨੇ, ਪੰਜਾਹ ਪੰਜਾਹ ਡੀ।